ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ DainikSavera TV। ਇਸ ਟਾਈਮ ਬਾਬਾ ਅਜੀਤ ਸਿੰਘ ਚੌਂਕ 'ਚ ਮੌਜੂਦ ਹੈ, ਜਿੱਥੇ ਇਮੀਗ੍ਰੇਸ਼ਨ ਸੈਂਟਰਾਂ ਦੇ ਮਾਲਕਾਂ ਵੱਲੋਂ ਜਿਹੜਾ ਫਰਜ਼ੀ ਕਿਸਾਨ ਯੂਨੀਅਨ ਦੇ ਖਿਲਾਫ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਅਜੀਤ ਸਿੰਘ ਚੌਂਕ Bathinda ਦੀਆਂ। ਇਮੀਗ੍ਰੇਸ਼ਨ ਸੈਂਟਰਾਂ ਦੇ ਜਿਹੜੇ ਓਨਰ ਹੈ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪੋਸਟਰ ਛਪਾਏ ਹੈਗੇ ਆ ਫਰਜ਼ੀ ਕਿਸਾਨ ਯੂਨੀਅਨਾਂ ਦੇ ਖਿਲਾਫ, ਕੀ ਕਹਿਣਾ ਚਾਹੋਗੇ?
ਇਹਨਾਂ ਜੀ ਕੁਝ ਮਤਲਬ ਕਿਸਾਨ ਯੂਨੀਅਨਾਂ ਨੇ ਜਾਂ ਕੁਝ ਕਿਸਾਨ ਯੂਨੀਅਨਾਂ ਦੇ ਨੁਮਾਇੰਦੇ ਹੈ ਜਿਹੜੇ ਜੀ ਬਲੈਕਮੇਲਿੰਗ ਕਰਨ ਦੇ ਉੱਪਰ ਉਤਰੇ ਆਏ ਹੈ। ਜੋ ਵਪਾਰੀ ਵਰਗ ਹੈ ਜੀ, ਉਹਦੇ ਉੱਪਰ ਮਤਲਬ ਧੱਕੇਸ਼ਾਹੀ ਕੀਤੀ ਜਾਂਦੀ ਹੈ। ਕਈ ਵਾਰੀ ਮੰਨ ਲਓ ਦਫ਼ਤਰ ਦੇ ਵਿੱਚ ਕੋਈ ਇੱਕ ਜਣਾ ਬੈਠਾ ਹੈ ਜੀ, ਉਹਦੇ ਉੱਪਰ 10-15 ਜਣੇ ਆ ਕੇ ਜੀ ਹੁੱਲੜਬਾਜ਼ੀ ਵੀ ਕਰਦੇ ਆ। ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਜੀ। ਤਾਂ ਇਹ ਜਿਹੜੀਆਂ ਮਤਲਬ ਪੰਜਾਬ ਲੈਵਲ ਦੇ ਜਿਹੜੇ ਕਿਸਾਨ ਯੂਨੀਅਨਾਂ ਨੇ ਜੀ, ਅਸੀਂ ਉਹਨਾਂ ਦੇ ਪ੍ਰਧਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀ ਇਹ ਥੱਲੜੇ ਲੈਵਲ ਦੇ ਉੱਪਰ ਜੀ ਕੀ ਕੁਝ ਹੋ ਰਿਹਾ, ਇਹਨੂੰ ਆਪਾਂ ਨੂੰ ਵਾਚਣਾ ਚਾਹੀਦਾ, ਦੇਖਣਾ ਚਾਹੀਦਾ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਜੀ, ਇਹਨਾਂ ਚੀਜ਼ਾਂ ਦੇ ਉੱਪਰ ਰੋਕ ਲਗਾਉਣੀ ਚਾਹੀਦੀ ਹੈ। ਜੇਕਰ ਕੋਈ ਵੀ ਬੰਦਾ, ਦੇਖੋ ਹਰ ਕੋਈ ਬੰਦਾ ਫੀਲਡ ਦੇ ਵਿੱਚ ਕੋਈ ਚੰਗਾ ਨਹੀਂ ਹੋ ਸਕਦਾ, ਮਾੜਾ ਨਹੀਂ ਹੋ ਸਕਦਾ। ਹੋ ਸਕਦਾ ਕੋਈ ਇਮੀਗ੍ਰੇਸ਼ਨ ਵਾਲਾ ਵੀ ਕੋਈ ਗਲਤ ਕੰਮ ਕਰ ਰਿਹਾ ਹੋਵੇ, ਪਰ ਇੱਕ ਸਿਸਟਮ ਬਣਿਆ ਹੋਇਆ ਜੀ, ਡੈਮੋਕ੍ਰੇਸੀ ਹੈ। ਆਪਾਂ ਜੇਕਰ ਕਿਸੇ ਕੋਈ ਆਪਣੇ ਖਿਲਾਫ ਕੋਈ ਗਲਤ ਕਰ ਰਿਹਾ ਹੈ, ਆਪਾਂ ਉਹਦੀ ਐਪਲੀਕੇਸ਼ਨ ਦੇ ਕੇ ਜੀ ਮਾਨਯੋਗ ਐਸਐਸਪੀ ਸਾਹਿਬ ਨੂੰ ਦਈਏ। ਜੇ ਕੋਈ ਗਲਤ ਕੰਮ ਕਰ ਰਿਹਾ ਜੀ, ਉਹਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ। ਲਾਇਸੈਂਸ ਕੈਂਸਲ ਹੋਣ ਦੀ ਪ੍ਰੋਵੀਜ਼ਨ ਹੈ, ਲਾਇਸੈਂਸ ਕੈਂਸਲ ਹੋ ਸਕਦੇ ਆ। ਪਰ ਇਸ ਤਰ੍ਹਾਂ ਨਾਲ ਹੁੱਲੜਬਾਜ਼ੀ ਕਰਨੀ ਜਾਂ ਇਕੱਠੇ ਹੋ ਕੇ ਜੀ ਕੰਮ ਨੂੰ ਡਿਸਟਰਬ ਕਰਨਾ ਜਾਂ ਇਕੱਠੇ ਹੋ ਕੇ ਧਰਨਾ ਦੇਣਾ, ਇਹ ਚੀਜ਼ਾਂ ਦੇ ਖਿਲਾਫ ਹੈ ਜੀ ਅਸੀਂ।
ਬਾਈ ਜੀ, ਜੇ ਗੱਲ ਕਰੀਏ, ਤੁਸੀਂ ਕਿਹਾ ਵੀ ਕਿਸਾਨ ਯੂਨੀਅਨ, ਜਿਹੜੇ ਫਰਜ਼ੀ ਕਿਸਾਨ ਯੂਨੀਅਨ ਵਾਲੇ ਆ, ਉਹ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਬਲੈਕਮੇਲ ਕਰਦੇ ਆ। ਕੀ ਕਾਰਨ ਕੀ ਹੈ ਇਹਦਾ ਬਲੈਕਮੇਲਿੰਗ ਦਾ?
ਇਹ ਜੀ ਬਸ ਕਈ ਵਾਰ ਤਾਂ ਦੇਖੋ ਜੀ ਕਿਤੇ ਨਾ ਕਿਤੇ ਤਾਂ ਕੋਈ ਕੰਸਲਟੈਂਟ ਵੀ ਗਲਤ ਹੋ ਸਕਦਾ ਹੈ, ਕਿਤੇ ਨਾ ਕਿਤੇ ਜੀ ਇਹਨਾਂ ਨੂੰ ਗੱਲ ਸਮਝ ਨਹੀਂ ਆਉਂਦੀ। ਮਤਲਬ ਕਿ ਜੇਕਰ ਦੇਖੋ ਕੋਈ ਬੱਚਾ ਹੈ ਜੀ, ਬੱਚੇ ਨੂੰ ਸਮਝਾਉਣਾ ਸਾਡਾ ਜਿਹੜਾ ਫੀਲਡ ਹੈ ਜੀ ਉਹ 'ਚ ਸੌਖਾ ਹੁੰਦਾ, ਪਰ ਜਦੋਂ ਕੋਈ 10-15 ਬੰਦੇ ਇਕੱਠੇ ਹੋ ਕੇ ਆ ਜਾਂਦੇ ਆ ਜੀ, ਉਹਨੂੰ ਸਮਝਾਉਣਾ ਮੁਸ਼ਕਲ ਹੋ ਜਾਂਦਾ। ਕਈ ਵਾਰੀ ਕੀ ਹੈ, ਮੰਨ ਲਓ ਸਟੂਡੈਂਟ ਵੀਜ਼ੇ ਦੇ ਉੱਪਰ ਬੱਚੇ ਨੂੰ ਭੇਜਤਾ ਜੀ, ਬੱਚੇ ਨੂੰ ਉੱਥੇ ਜਾ ਕੇ ਮੰਨ ਲਓ ਕੰਮ ਨਹੀਂ ਮਿਲਿਆ, ਉਹਦੇ ਵਿੱਚ ਵੀ ਜੀ ਬੰਦੇ ਇਕੱਠੇ ਹੋ ਕੇ ਆ ਜਾਂਦੇ ਆ ਕਿ ਜੀ ਸਾਡੇ ਤਾਂ ਬੱਚੇ ਨੂੰ ਕੰਮ ਨਹੀਂ ਮਿਲਿਆ, ਸਾਡਾ ਬੱਚਾ ਵਾਪਸ ਆਉਂਦਾ ਤੇ ਪੈਸੇ ਵਾਪਸ ਕਰੋ। ਬੜੀ ਇਸ ਤਰ੍ਹਾਂ ਦੀਆਂ ਜੀ ਛੋਟੀਆਂ ਛੋਟੀਆਂ ਤੋਂ ਲੈ ਕੇ ਵੱਡੀਆਂ ਵੱਡੀਆਂ ਕਾਫੀ ਮਤਲਬ ਦਿੱਕਤਾਂ ਨੇ ਜਿਹੜੀਆਂ ਦਾ ਸਾਹਮਣਾ ਕਰਨਾ ਪੈਂਦਾ ਜੀ ਰੋਜ਼ਾਨਾ ਜੀਵਨ ਦੇ ਵਿੱਚ। ਇਹ ਚੀਜ਼ਾਂ ਗਲਤ ਹੈ ਜੀ। ਕਿਤੇ ਨਾ ਕਿਤੇ ਮੈਂ ਮਾਨਯੋਗ ਸੀਐਮ ਸਾਹਿਬ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਜੀ, ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਕਿਤੇ ਨਾ ਕਿਤੇ ਦੇਖੋ ਜੀ ਵਪਾਰੀ ਵਰਗ ਹੈ ਜਿਹੜਾ ਉਹ ਨਿਰਾਸ਼ ਹੈ। ਇਹ ਨਾ ਹੋਵੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਆਪਾਂ ਵਪਾਰੀ ਖਤਮ ਕਰ ਲਈਏ ਜੀ। ਜੇ ਅੱਜ ਦੇ ਟਾਈਮ ਦੇ ਵਿੱਚ ਕਿਸੇ ਬੰਦੇ ਨੇ ਕੋਈ ਕਾਰਖਾਨਾ ਲਾਉਣਾ ਜੀ, ਕੋਈ ਫੈਕਟਰੀ ਲਾਉਣੀ ਹੈ, ਉਹ ਵੀ ਮਤਲਬ ਬੜਾ ਸੋਚ ਵਿਚਾਰ ਕਰਦਾ ਜੀ ਕਿ ਮੈਨੂੰ ਇਸ ਮਤਲਬ ਪੰਜਾਬ ਦੇ ਵਿੱਚ ਲਾਉਣੀ ਚਾਹੀਦੀ ਹੈ ਜਾਂ ਨਹੀਂ ਲਾਉਣੀ ਚਾਹੀਦੀ। ਬਾਹਰਲੀਆਂ ਸਟੇਟਾਂ ਵੱਲ ਨੂੰ ਜੀ ਲੋਕ ਆਉਣ ਵਾਲੇ ਸਮੇਂ 'ਚ ਮੂਵ ਹੋਣੇ ਸ਼ੁਰੂ ਹੋ ਜਾਣਗੇ। ਪੰਜਾਬ ਨੂੰ ਸੰਭਾਲਣ ਲਈ ਜੀ, ਪੰਜਾਬ ਦੀ ਭਾਈਚਾਰਕ ਜਿਹੜੀ ਸ਼ਾਂਤੀ ਹੈ ਉਹਨੂੰ ਬਰਕਰਾਰ ਰੱਖਣ ਲਈ ਇਹ ਸਾਰਿਆਂ ਨੂੰ ਹੀ ਮਤਲਬ ਇਕੱਠੇ ਹੋਣਾ ਪੈਣਾ ਜੀ। ਇਸ ਚੀਜ਼ ਦੇ ਖਿਲਾਫ ਆਪਾਂ ਨੂੰ ਆਵਾਜ਼ ਉਠਾਉਣੀ ਪੈਣੀ ਹੈ।
ਬਾਈ ਜੀ, ਜੇ ਗੱਲ ਕਰੀਏ, ਤੁਸੀਂ ਫਰਜ਼ੀ ਜਿਹੜੇ ਕਿਸਾਨ ਹੈਗੇ ਆ ਉਹਨਾਂ ਦੇ ਖਿਲਾਫ ਹੈ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਇਹ ਇਕੱਲੇ ਕਿਸਾਨ ਹੈ ਕਿ ਹੋਰ ਵੀ ਲੋਕ ਹੈਗੇ ਆ?
ਕੋਈ ਵੀ ਹੋ ਸਕਦਾ ਜੀ, ਸ਼ਰਾਰਤੀ ਅਨਸਰ ਕੋਈ ਵੀ ਹੋ ਸਕਦਾ ਜੀ। ਕੋਈ ਇਹ ਨਹੀਂ ਹੈਗਾ ਕਿ ਕਿਸਾਨ ਯੂਨੀਅਨ, ਹੁਣ ਦੇਖੋ ਜੀ ਕੋਈ ਕਿਸਾਨ ਯੂਨੀਅਨ ਦਾ ਮੈਂਬਰ ਨਹੀਂ ਵੀ ਹੁੰਦਾ ਜੀ, ਉਸ ਤਰ੍ਹਾਂ ਦੀ ਕੋਈ ਪੱਗ ਬੰਨ੍ਹ ਲੈਂਦਾ ਜੀ, ਸਾਨੂੰ ਤਾਂ ਉਹੀ ਲੱਗਦਾ ਕਿ ਕਿਸਾਨ ਯੂਨੀਅਨ ਹੈ। ਕੋਈ ਬਲੈਕਮੇਲਰ ਵੀ ਹੋ ਸਕਦਾ ਜੀ। ਬੜੇ ਹੀ ਮਤਲਬ ਕਿ ਲੋਕ ਹੈ ਜੀ ਇਹਦੇ ਵਿੱਚ ਜਿਹੜੇ ਆਏ ਹੋਏ ਆ।
ਸਪੈਸ਼ਲੀ ਕਿਸਾਨਾਂ ਦੇ ਖਿਲਾਫ ਧਰਨਾ ਨਹੀਂ ਹੈਗਾ ਇਹ। ਇਹ ਕੁਝ ਕੁ ਬੰਦੇ ਉਹਨਾਂ ਦੇ ਵਿੱਚ ਸਪੈਸ਼ਲ ਆਏ ਹੋਏ ਆ, ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਜ਼ਿਆਦਾ ਧਰਨੇ ਲਾਉਂਦੇ ਆ ਜਾਂ ਉਹ ਕਰਦੇ ਆ, ਮਤਲਬ ਗਲਤ ਉਹਦਾ ਇੱਕ ਇੱਕ ਚੀਜ਼ ਦਾ ਗਲਤ ਇਸਤੇਮਾਲ ਕੀਤਾ ਜਾਂਦਾ। ਜੇ ਕਿਸੇ ਨੂੰ ਕੁਝ ਸਮਝਾਉਣੇ ਆ ਤਾਂ ਉਹ ਵੈਲ ਐਜੂਕੇਟਡ ਹੈ ਨਹੀਂ ਕਿ ਬੰਦੇ ਗੱਲ ਸਮਝਦੇ ਨਹੀਂ, ਨਾ ਉਹ ਕਿਤੇ ਐਪਲੀਕੇਸ਼ਨ ਦਿੰਦੇ ਆ। ਜੇ ਅਸੀਂ ਕਹਿੰਦੇ ਆ ਵੀ ਤੁਸੀਂ ਪ੍ਰਸ਼ਾਸਨ ਕੋਲੇ ਚਲੇ ਜਾਓ ਜਾਂ ਸਾਡੀ ਐਸੋਸੀਏਸ਼ਨ ਨਾਲ ਗੱਲ ਕਰੋ, ਤਾਂ ਉਹ ਮਤਲਬ ਗੱਲ ਕਰਕੇ ਰਾਜੀ ਨਹੀਂ ਹੈਗੇ। ਇਸ ਕਰਕੇ ਕੁਝ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਇਸ ਤਰ੍ਹਾਂ ਦਾ ਮਤਲਬ ਮਾਹੌਲ ਕ੍ਰੀਏਟ ਕਰਦੇ ਆ, ਜਿਸ ਤਰ੍ਹਾਂ ਬਰਨਾਲੇ ਹੋਇਆ, ਡਾਂਗੋ ਡਾਂਗੀ ਹੋਈ, ਉੱਥੇ ਅਸੀਂ ਦੇਖੀਆਂ ਵੀਡੀਓ। ਤਾਂ ਉਹਦਾ ਕਰਕੇ ਅਸੀਂ ਕਹਿੰਦੇ ਵੀ ਗਾਹਾਂ ਵਾਸਤੇ ਕੋਈ ਇਹੋ ਜਿਹੀ ਪ੍ਰੋਬਲਮ ਨਾ ਆਵੇ। ਇੱਕ ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਉਹ ਇਸ ਚੀਜ਼ ਦਾ ਧਿਆਨ ਰੱਖੇ, ਜਿਹੜੇ ਬੰਦੇ ਇਸ ਤਰ੍ਹਾਂ ਕੋਈ ਗਲਤ ਕੰਮ ਕਰਦੇ ਆ, ਜਾਂ ਹੋ ਸਕਦਾ ਵੀ ਕੋਈ ਵਪਾਰੀ ਵਰਗ ਦੇ ਵਿੱਚ ਵੀ ਬੰਦੇ ਗਲਤ ਹੋਣ ਜਾਂ ਕੰਸਲਟੈਂਟਾਂ ਦੇ ਵਿੱਚ ਕੋਈ ਗਲਤੀ ਕਿਸੇ ਦੇ ਵਿੱਚ ਹੈਗੀ ਆ। ਅਸੀਂ ਆਪ ਇਹ ਚਾਹੁੰਦੇ ਆ ਵੀ ਸਾਡੀ ਐਸੋਸੀਏਸ਼ਨ ਕੋਲੇ ਬੰਦੇ ਆਉਣ, ਸਾਡੇ ਨਾਲ ਗੱਲ ਕਰਨ ਪ੍ਰੋਪਰ, ਔਰ ਪ੍ਰੋਪਰ ਅਸੀਂ ਉਹ ਤੇ ਕਾਰਵਾਈ ਕਰਾਂਗੇ। ਇਹਦੇ ਵਿੱਚ ਕੋਈ ਗੱਲ ਨਹੀਂ ਜੇ ਕਿਸੇ ਬੰਦੇ ਦੀ ਕੋਈ ਮਿਸਟੇਕ ਹੈਗੀ ਆ, ਪਰ ਬਗੈਰ ਮਿਸਟੇਕ ਤੋਂ, ਬਗੈਰ ਸੋਚੇ ਸਮਝੇ ਕਿਸੇ ਦੇ ਦਫ਼ਤਰ ਦੇ ਮੂਹਰੇ ਧਰਨਾ ਲਾ ਦੇਣਾ, ਇਹ ਗੱਲ ਗਲਤ ਹੈ।
ਬਾਈ ਜੀ, ਜੇ ਗੱਲ ਕਰੀਏ, ਦੇਖੋ ਤੁਸੀਂ ਗੱਲ ਕੀਤੀ ਹੈਗੀ ਆ ਵੀ ਸਾਨੂੰ ਜਿਹੜੇ ਬਲੈਕਮੇਲਿੰਗ ਕਰਦੇ ਹੈਗੇ ਆ ਫਰਜ਼ੀ ਕਿਸਾਨ, ਜਿਹੜਾ ਤੁਸੀਂ ਇੱਥੇ ਪੋਸਟਰ ਛਪਾਇਆ, ਪਰ ਤੁਸੀਂ Bathinda ਏ 'ਚ ਜਿੰਨੇ ਵੀ ਇਮੀਗ੍ਰੇਸ਼ਨ ਸੈਂਟਰ ਹੈਗੇ ਆ, ਕਿੰਨੇ ਕੁ ਇਮੀਗ੍ਰੇਸ਼ਨ ਸੈਂਟਰਾਂ ਨੂੰ ਜਿਹੜੇ ਤੁਸੀਂ ਫਰਜ਼ੀ ਕਿਸਾਨ ਕਹਿ ਰਹੇ ਹੈਗੇ ਉਹ ਤੰਗ ਪਰੇਸ਼ਾਨ ਕਰਦੇ, ਕਿੰਨੇ ਕੁ ਲੋਕ?
ਦੇਖੋ ਜੀ, ਕਿੰਨੇ ਕੁ ਵਾਲੀ ਗੱਲ ਹੈ ਜਿਹੜੀ, ਉਹ ਤਾਂ ਆਪਾਂ ਗਿਣਤੀ ਤਾਂ ਕੋਈ ਦੱਸ ਨਹੀਂ ਸਕਦੇ, ਕਿਉਂਕਿ ਹਰ ਇੱਕ ਕਿਸੇ ਨਾ ਕਿਸੇ ਵੀ ਹਰ ਇੱਕ ਤਕਰੀਬਨ ਹਰ ਇੱਕ ਨੂੰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਆ, ਕੋਈ ਵਿੱਚ ਵਿਚਾਲੇ ਪੈ ਕੇ ਕੋਈ ਸਮਝੌਤਾ ਹੋ ਜਾਂਦਾ, ਕੁਝ ਹੋਰ ਹੈ।
ਮੇਰੇ ਕਹਿਣ ਦਾ ਮੀਨਸ ਇਹ ਸੀਗਾ, ਜਿਹੜੇ ਪ੍ਰੋਪਰ ਇਮੀਗ੍ਰੇਸ਼ਨ ਸੈਂਟਰ ਵਾਲੇ ਆ, ਰੂਲ ਰੈਗੂਲੇਸ਼ਨ ਦੇ ਅਕੋਰਡਿੰਗ ਚੱਲਦੇ ਆ, ਉਹ ਕਹਿੰਦੇ ਅਸੀਂ ਕਿਸੇ ਨੂੰ ਮਤਲਬ ਕਿ ਤੰਗ ਪਰੇਸ਼ਾਨ ਨਹੀਂ ਕਰਦੇ। ਜਿਹੜੇ ਫਰਜ਼ੀ ਜਿਹੜੇ ਇਮੀਗ੍ਰੇਸ਼ਨ ਸੈਂਟਰ ਵਾਲੇ ਆ, ਜਿਹੜੇ ਧੋਖਾਧੜੀ ਕਰਦੇ ਹੈਗੇ ਆ ਆਮ ਨਾਗਰਿਕਾਂ ਨਾਲ, ਆਮ ਲੋਕਾਂ ਨਾਲ, ਉਹਨਾਂ ਦੇ ਖਿਲਾਫ ਅਸੀਂ ਤਾਂ ਜਿਹੜੇ ਧਰਨੇ ਪ੍ਰਦਰਸ਼ਨ ਕਰਦੇ ਆ। ਕੀ ਕਹਿਣਾ ਚਾਹੋ?
ਉਹਨਾਂ ਦੇ ਵਿਰੁੱਧ ਅਸੀਂ ਉਹਨਾਂ ਦੇ ਵਿਰੁੱਧ ਹਾਂ ਜੀ, ਅਸੀਂ ਵੀ ਉਹਨਾਂ ਦੇ ਵਿਰੁੱਧ ਹਾਂ।
ਉਹਨਾਂ ਦੇ ਵਿਰੁੱਧ।
ਜੇ ਕੋਈ ਆਈਲੈਟ ਸੈਂਟਰ ਜਾਂ ਇਮੀਗ੍ਰੇਸ਼ਨ ਵਾਲਾ ਕਿਸੇ ਬੱਚੇ ਨਾਲ ਧੱਕਾ ਕਰਦਾ, ਨਜਾਇਜ਼ ਕਰਦਾ, ਅਸੀਂ ਉਹਦੇ ਵੀ ਵਿਰੁੱਧ ਹਾਂ। ਸਾਡੇ ਕੋਲ ਸਾਡੇ ਨੋਟਿਸ ਲਿਆਓ, ਅਸੀਂ ਉਹਦੇ ਦੇ ਨਾਲ ਖੜ ਕੇ ਉਹਦੇ ਤੇ ਕਾਰਵਾਈ ਕਰਨ ਨੂੰ ਵੀ ਤਿਆਰ ਹਾਂ। ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰੇ ਚੋਰ ਹੈ। ਹੁਣ ਆਮ ਸੋਸ਼ਲ ਮੀਡੀਆ ਤੇ ਵੀ ਸਾਰੇ ਇਮੀਗ੍ਰੇਸ਼ਨ, ਸਾਰੇ ਕੰਸਲਟੈਂਟ ਚੋਰ ਹੈ, ਇਹ ਵੀ ਆਵਾਜ਼ ਗਲਤ ਹੈ। ਇਹ ਆਵਾਜ਼ ਵੀ ਅਸੀਂ ਸੁਣਨਾ ਨਹੀਂ ਚਾਹੁੰਦੇ ਵੀ ਸਾਰੇ ਚੋਰ ਹੈ। ਹਰ ਹਰ ਫੀਲਡ ਦੇ ਵਿੱਚ ਗਲਤ ਬੰਦੇ ਨੇ, ਸਾਡੇ ਫੀਲਡ 'ਚ ਗਲਤ ਹੈ। ਜਿਹੜੇ ਅਸੀਂ ਕੋਈ ਨੁਮਾਇੰਦਾ, ਸਾਡੇ ਐਸੋਸੀਏਸ਼ਨ ਦੇ ਨੁਮਾਇੰਦੇ ਆ, ਸਾਨੂੰ ਆ ਕੇ ਮਿਲ ਲੈਣ, ਸਾਨੂੰ ਮਿਲਣਗੇ, ਅਸੀਂ ਗਲਤ ਦੇ ਬਰਾਬਰ ਅਸੀਂ ਉਹਨਾਂ ਨਾਲ ਖੜਾਂਗੇ, ਕਾਰਵਾਈ ਤੱਕ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਾਈ ਜੀ, ਜੇ ਗੱਲ ਕਰੀਏ ਹੁਣ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਇੱਥੇ ਕਰ ਰਹੇ ਹੋ, ਇਹ ਕਿੰਨੇ ਟਾਈਮ ਤੱਕ ਚੱਲਣ ਵਾਲਾ ਹੁਣ?
ਦੇਖੋ ਜੀ, ਇਹ ਸਾਡਾ ਜੀ ਮਤਲਬ ਅੱਜ ਦੇ ਸਮੇਂ ਲਈ ਸੀਗਾ। ਇਸ ਤੋਂ ਬਾਅਦ ਅਸੀਂ ਇਕੱਠੇ ਹੋ ਕੇ ਜੀ ਐਸਐਸਪੀ Bathinda ਸਾਹਿਬ ਨੂੰ ਮਤਲਬ ਇੱਕ ਮੰਗ ਪੱਤਰ ਵੀ ਦੇ ਕੇ ਆਵਾਂਗੇ। ਇਹ ਅੱਜ ਦੇ ਸਮੇਂ ਲਈ ਸੀਗਾ ਜੀ, ਬਹੁਤ ਸ਼ਾਰਟ ਮਤਲਬ ਪੀਰੀਅਡ ਦੇ ਵਿੱਚ ਹੀ ਜਿਹੜੇ ਸਾਰੇ ਭਰਾ ਆ ਇਕੱਠੇ ਹੋਏ ਆ। ਇਹ ਕੋਈ ਐ ਨਹੀਂ ਸੀ, ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਕਰਨਾ ਚਾਹੁੰਦੇ ਸੀਗੇ ਜੀ, ਤਾਂ ਜੋ ਪ੍ਰਸ਼ਾਸਨ ਤੱਕ ਮੀਡੀਆ ਅਦਾਰਿਆਂ ਥਰੂ, ਤੁਸੀਂ ਬਹੁਤ ਵੱਡਾ ਜੀ ਇੱਕ ਰੋਲ ਅਦਾ ਕਰਦੇ ਹੋ, ਕਿ ਤੁਹਾਡੇ ਥਰੂ ਸਾਡੀ ਵੀ ਆਵਾਜ਼ ਪਹੁੰਚ ਸਕੇ ਜੀ।
ਮੰਗ ਪੱਤਰ 'ਚ ਕੀ ਕੀ ਮੰਗਾਂ ਤੁਹਾਡੀਆਂ?
ਮੰਗ ਪੱਤਰ ਵਿੱਚ ਇਹੀ ਮੰਗਾਂ ਨੇ ਜੀ ਵੀ ਜੇਕਰ ਦੇਖੋ ਬਰਨਾਲੇ ਦੇ ਵਿੱਚ ਜੀ ਪਿਛਲੇ ਦਿਨੀ ਆਪਾਂ ਇਹ ਵੀਡੀਓ ਸਾਰਿਆਂ ਨੇ ਵਾਇਰਲ ਹੁੰਦਾ ਦੇਖਿਆ ਜੀ। ਇਹ ਜਿਹੜੀ ਚੀਜ਼ ਹੈ ਜੀ, ਦੇਖੋ ਕਿਸਾਨਾਂ ਵੱਲੋਂ ਵਪਾਰੀ ਵਰਗਾਂ ਦੇ ਉੱਪਰ ਜੀ ਮਤਲਬ ਹਮਲਾ ਕੀਤਾ ਗਿਆ, ਕੱਲ ਨੂੰ ਵਪਾਰੀ ਵੀ ਉੱਠ ਕੇ ਜੀ ਉਧਰ ਹਮਲਾ ਕਰ ਸਕਦਾ ਹੈ। ਇਹ ਚੀਜ਼ਾਂ ਜੀ ਗਲਤ ਨੇ। ਕਿਤੇ ਨਾ ਕਿਤੇ ਭਾਈਚਾਰਕ ਜਿਹੜੀ ਸਾਂਝ ਹੈ, ਉਹ ਖਤਮ ਹੋ ਰਹੀ ਹੈ। ਅਸੀਂ ਇਹੀ ਚੀਜ਼ਾਂ ਮੰਗ ਪੱਤਰ 'ਚ ਰੱਖਾਂਗੇ ਜੀ ਕਿ ਇਹਦੇ ਤੇ ਵਾਚਿਆ ਜਾਵੇ। ਜੇ ਇਹੋ ਜਿਹੀ ਕੋਈ ਪ੍ਰੋਬਲਮ ਆਉਂਦੀ ਹੈ ਜੀ, ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚ ਕੇ ਉਸ ਚੀਜ਼ ਨੂੰ ਖਤਮ ਕਰੇ। ਆਪਣੀ ਉਹਨਾਂ ਦੀ ਵੀ ਮੰਗ ਹੈ ਜੀ, ਕੋਈ ਗੱਲ ਨਹੀਂ, ਜੇਕਰ ਕੋਈ ਬੰਦਾ ਖਰਾਬ ਕਰ ਰਿਹਾ, ਉਹਦੇ ਖਿਲਾਫ ਕੋਈ ਦਰਖਾਸਤ ਹੈ, ਉਹ ਦਿੱਤੀ ਜਾਵੇ। ਅਸੀਂ ਵੀ ਜਾਵਾਂਗੇ ਜੀ। ਜਿਹੜੀ ਆਲ ਇਮੀਗ੍ਰੇਸ਼ਨ ਸਾਡੀ ਐਸੋਸੀਏਸ਼ਨ ਹੈ, ਉਹ ਇਸੇ ਗੱਲ ਲਈ ਬਣੀ ਹੈ। ਜੇਕਰ ਕਿਸੇ ਨਾਲ ਕੋਈ ਧੱਕਾ ਹੋ ਰਿਹਾ ਜੀ, ਆਉਣ, ਸਾਡੇ ਕੋਲੇ ਆਉਣ। ਅਸੀਂ ਵੀ ਚਾਹੇ ਧੱਕਾ ਕਰ ਰਹੇ ਹਾਂ ਕਿਸੇ ਨਾਲ ਜੀ, ਸਾਡੇ ਨਾਲ ਆ ਕੇ ਗੱਲ ਕਰਨ ਬੈਠ ਕੇ ਜੀ, ਉਸ ਚੀਜ਼ ਦਾ ਮਸਲਾ ਹੱਲ ਹੋ ਸਕਦਾ।
ਕੀ ਲੱਗਦਾ ਤੁਹਾਨੂੰ ਪ੍ਰਸ਼ਾਸਨ ਤੁਹਾਡੀ ਮੰਗਾਂ ਵੱਲ ਧਿਆਨ ਦੇਵੇਗਾ?
ਬਿਲਕੁਲ ਜੀ, ਬਿਲਕੁਲ। ਅਸੀਂ ਵੀ ਇੱਕ ਨਾਗਰਿਕ ਹਾਂ ਜੀ, ਸਾਡੀ ਵੀ ਇੱਕ ਵੋਟ ਹੈ। ਸਾਨੂੰ ਲਾਇਸੈਂਸ ਦਿੱਤਾ ਸਰਕਾਰ ਨੇ, ਡੀਸੀ ਆਫਿਸ ਤੋਂ ਸਾਨੂੰ ਇੱਕ ਲਾਇਸੈਂਸ ਮਿਲਦਾ ਜੀ, ਫਿਰ ਅਸੀਂ ਇੱਕ ਲੀਗਲ ਤਰੀਕੇ ਨਾਲ ਆਪਦਾ ਕੰਮ ਸਟਾਰਟ ਕਰਦੇ ਹਾਂ। ਇਨਕਮ ਟੈਕਸ ਅਸੀਂ ਪੇ ਕਰਦੇ ਹਾਂ, ਜੀਐਸਟੀ ਅਸੀਂ ਪੇ ਕਰਦੇ ਹਾਂ ਜੀ। ਤੇ ਸਾਰੇ ਅਸੀਂ ਕਿਸਾਨ ਵੀ ਹੈ ਜੀ, ਨਾਲ ਨਾਲ ਸਾਰਿਆਂ ਦੇ ਜ਼ਮੀਨਾਂ ਵੀ ਹੈ ਬਹੁਤ ਜ਼ਿਆਦਾ, ਮਤਲਬ ਜਿਹੜੇ ਕਿਸਾਨੀ ਨਾਲ ਅਸੀਂ ਕਿਤੇ ਨਾ ਕਿਤੇ ਟੱਚ ਰੱਖਦੇ ਹਾਂ। ਜਿਹੜਾ ਸਾਡੇ ਕੋਲ ਕਸਟਮਰ ਆਉਂਦਾ ਜੀ, ਉਹ ਵੀ ਕਿਤੇ ਨਾ ਕਿਤੇ ਕਿਸਾਨ ਹੈ। ਇਹ ਗੱਲ ਬਿਲਕੁਲ ਨਹੀਂ ਹੈਗੀ ਕਿ ਅਸੀਂ ਕਿਸਾਨਾਂ ਦੇ ਖਿਲਾਫ ਹੈ ਜੀ। ਅਸੀਂ ਕੁਝ ਕਿਸਾਨਾਂ ਦੇ ਖਿਲਾਫ ਹੈ, ਕੁਝ ਬਲੈਕਮੇਲਰਾਂ ਦੇ ਖਿਲਾਫ ਹੈ, ਜਿਹੜੇ ਮਤਲਬ ਸ਼ਰਾਰਤੀ ਅਨਸਰ ਇਕੱਠੇ ਹੋ ਕੇ ਇਹ ਜਿਹੜਾ ਕੰਮ ਹੈ ਜੀ ਉਹ ਚਲਾ ਰਹੇ ਆ। ਇਕੱਲੇ ਇਮੀਗ੍ਰੇਸ਼ਨ ਦੇ ਖਿਲਾਫ ਨਹੀਂ ਚਲਾ ਰਹੇ, ਹਰੇਕ ਤਰ੍ਹਾਂ ਦਾ ਵਪਾਰੀ ਹੈ ਜਿਹੜਾ ਜੋ ਇਸ ਚੀਜ਼ ਤੋਂ ਦੁਖੀ ਹੈ।
ਅਸੀਂ ਪ੍ਰਸ਼ਾਸਨ ਨੂੰ ਵੀ ਇਹ ਮੰਗ ਕਰਦੇ ਹਾਂ ਵੀ ਸਾਡੇ ਇਮੀਗ੍ਰੇਸ਼ਨ ਦੇ ਵੀ ਇੱਧਰ ਸਾਰਾ ਧਿਆਨ ਦੇਣ, ਇਹਨਾਂ ਦੀ ਵੀ ਜਾਨ ਮਾਲ ਦੀ ਰਾਖੀ ਕਰਨ, ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ, ਕਾਨੂੰਨੀ ਕਾਰਵਾਈ ਬਣਦੀ ਕਰਨ।
ਇਹ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ, ਕਿਸੇ ਕਿਸਾਨ ਨੂੰ ਹੈ, ਕਿਸੇ ਬੱਚੇ ਨੂੰ ਹੈ, ਉਹ ਸਾਡੀ ਐਸੋਸੀਏਸ਼ਨ ਨੂੰ ਸਭ ਤੋਂ ਪਹਿਲਾਂ ਟੱਚ ਕਰੇ, ਉਹ ਸਾਨੂੰ ਪ੍ਰੋਬਲਮ ਦੱਸੇ। ਅਸੀਂ ਜੇ ਸਾਡੀ ਐਸੋਸੀਏਸ਼ਨ ਦਾ ਮੈਂਬਰ ਹੋਊਗਾ ਤਾਂ ਅਸੀਂ ਸਪੈਸ਼ਲ ਉਹਨੂੰ ਕੋਲੇ ਬਹਿ ਕੇ ਸਮਝੌਤਾ ਹੋਊਗਾ ਜਾਂ ਕੋਈ ਅਗਰ ਕਿਸੇ ਨੂੰ ਪ੍ਰੋਬਲਮ ਹੈ, ਅਸੀਂ ਸੋਲਵ ਕਰਾਂਗੇ। ਪਰ ਇਹ ਕੋਈ ਹੱਲ ਨਹੀਂ ਹੈਗਾ ਵੀ ਤੁਸੀਂ ਨਜਾਇਜ਼ ਕਿਸੇ ਦੇ ਦਫ਼ਤਰ ਦੇ ਮੂਹਰੇ ਆ ਕੇ ਧਰਨਾ ਲਾ ਲਓ, ਡਾਂਗਾਂ ਚਲਾਓ, ਜਿਸ ਤਰ੍ਹਾਂ ਬਰਨਾਲੇ ਹੋਇਆ। ਇਹ ਚੀਜ਼ਾਂ ਠੀਕ ਨਹੀਂ ਹੈਗੀਆਂ। ਜਿਹੜੇ ਵੀ ਇਹ ਮਤਲਬ ਹੈਗੇ ਆ ਵੀ ਗਲਤ ਅਨਸਰ ਹੈ, ਇਹਨਾਂ ਨੂੰ ਰੋਕਣਾ ਚਾਹੀਦਾ ਔਰ ਇਹੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਕੱਲ ਨੂੰ ਕੋਈ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ।
ਹਾਂਜੀ ਬਾਈ ਜੀ, ਅੱਜ ਡੀਐਸਪੀ ਸਿਟੀ 1 ਕੁਲਦੀਪ ਸਿੰਘ ਬਰਾੜ ਤੁਹਾਡੇ ਕੋਲੇ ਆਏ ਸੀਗੇ, ਕੀ ਆਸ਼ਵਾਸਨ ਦੇ ਕੇ ਗਏ ਆ ਤੁਹਾਨੂੰ?
ਅਸੀਂ ਜੀ ਉਹਨਾਂ ਨੂੰ ਆਪਦੀ ਦੱਸੀ ਹੈ ਜੀ ਜਾਇਜ਼ ਜਿਹੜੀ ਮੰਗ ਹੈ ਸਾਡੀ ਕਿ ਮਤਲਬ ਇਹ ਜਿਹੜੀ ਅਸੀਂ ਐਸਐਸਪੀ ਸਾਹਿਬ ਨੂੰ Bathinda ਨੂੰ ਵੀ ਜਿਹੜੀ ਮਤਲਬ ਆਪਦੀ ਐਪਲੀਕੇਸ਼ਨ ਦੇ ਕੇ ਆਵਾਂਗੇ, ਤਾਂ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਜੀ ਤੁਸੀਂ ਕਿ ਐਸਐਸਪੀ ਸਾਹਿਬ Bathinda ਨੂੰ ਮਿਲੋ ਜਾ ਕੇ, ਜੋ ਵੀ ਆਪਦਾ ਮੰਗ ਪੱਤਰ ਹੈ ਦਿਓ ਤੇ ਜਿਹੜਾ ਮਤਲਬ ਧਰਨਾ ਉਹ ਸ਼ਾਂਤਮਈ ਤਰੀਕੇ ਨਾਲ ਚਲਾਓ। ਆਲਰੇਡੀ ਪਹਿਲਾਂ ਹੀ ਸਾਡਾ ਜੀ ਸ਼ਾਂਤਮਈ ਤਰੀਕੇ ਨਾਲ ਅਸੀਂ ਬੈਠੇ ਹੋਏ ਹਾਂ ਜੀ। ਸਾਰੇ ਪੜ੍ਹੇ ਲਿਖੇ ਮਤਲਬ ਲੋਕ ਹੈ ਤੇ ਕੋਈ ਵੀ ਮਤਲਬ ਇਦਾਂ ਦਾ ਇਨਸਾਨ ਨਹੀਂ ਹੈ ਵੀ ਜਿਹੜਾ ਕੋਈ ਸਿਸਟਮ ਨੂੰ ਆਪਦੇ ਹੱਥ 'ਚ, ਕਾਨੂੰਨ ਨੂੰ ਆਪਦੇ ਹੱਥ 'ਚ ਲਊਗਾ। ਬੜੇ ਸ਼ਾਂਤਮਈ ਤਰੀਕੇ ਨਾਲ ਜੀ ਸਾਡਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ।
ਤੁਹਾਨੂੰ ਪੂਰਨ ਵਿਸ਼ਵਾਸ ਹੈ ਕਿ ਪੁਲਿਸ ਪ੍ਰਸ਼ਾਸਨ ਹੈ ਜਿਹੜੀਆਂ ਤੁਹਾਡੀਆਂ ਮੰਗਾਂ ਉਹਦੇ ਵੱਲ ਪ੍ਰੋਪਰ ਧਿਆਨ ਦੇਵੇਗਾ?
ਬਿਲਕੁਲ ਜੀ, ਸਾਨੂੰ ਪੂਰਾ ਵਿਸ਼ਵਾਸ ਹੈ ਜੀ। ਅਸੀਂ ਇਸ ਭਾਰਤ ਦੇ ਨਾਗਰਿਕ ਹਾਂ ਜੀ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਜੀ ਉਹ ਪੂਰੀਆਂ ਵੀ ਕੀਤੀਆਂ ਜਾਣਗੀਆਂ। ਜੋ ਇਸ ਤਰ੍ਹਾਂ ਦੇ ਸਾਡੇ ਮਸਲੇ ਹੈ ਜੀ, ਉਹਨਾਂ ਨੂੰ ਦੇਖਿਆ ਜਾਊਗਾ ਜੀ, ਕਿਉਂਕਿ ਕਿਤੇ ਵੀ ਜੀ ਕੋਈ ਵੀ ਸਰਕਾਰ ਹੈ, ਕੋਈ ਵੀ ਸਿਸਟਮ ਇੱਕ ਧਰਤੀ ਹੋ ਕੇ ਨਹੀਂ ਚੱਲ ਸਕਦੀ ਜੀ। ਜੇ ਸਾਰੇ ਹੀ ਮਤਲਬ ਹਰ ਥਾਂ ਦੇ ਉੱਤੇ ਜੀ ਕੋਈ ਬੰਦਾ ਹੋਰ ਸਹੀ ਨਹੀਂ ਹੋ ਸਕਦਾ, ਹਰ ਥਾਂ ਤੇ ਅਸੀਂ ਵੀ ਸਹੀ ਨਹੀਂ ਹੋ ਸਕਦੇ। ਸਾਨੂੰ ਪੂਰਨ ਵਿਸ਼ਵਾਸ ਹੈ ਜੀ ਆਪਦੇ ਪ੍ਰਸ਼ਾਸਨ ਦੇ ਉੱਪਰ ਤੇ ਆਪਦੀ ਸਰਕਾਰ ਦੇ ਉੱਪਰ ਜੀ।
ਬਿਲਕੁਲ ਜੀ ਬਿਲਕੁਲ। ਇਹ ਸੀ ਇਮੀਗ੍ਰੇਸ਼ਨ ਸੈਂਟਰਾਂ ਦੇ ਜਿਹੜੇ ਓਨਰ ਹੈ, ਜਿਨ੍ਹਾਂ ਦਾ ਕਹਿਣਾ ਕਿ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਜੋ ਜਿਹੜੇ ਫਰਜ਼ੀ ਕਿਸਾਨ ਹੈ, ਜਿਹੜੇ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਬਲੈਕਮੇਲ ਕਰਦੇ ਆ, ਉਹਨਾਂ ਤੇ ਜਿਹੜੀ ਉਹ ਨੱਥ ਪਾਣਗੇ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera TV, Bathinda.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।